ਮੈਂ ਦੂਜੀ ਦਫਾ ਆਇਆ ਉਰੇ, ਪਿਛਲੀ ਦਫਾ ਪਿਛਲੇ ਸਾਲ ਆਇਆ ਸੀ ਵਰਲਡ punjabi ਕਾਨਫਰੰਸ ਦੇ ਵਿੱਚ, ਐਤਕੀ ਫੈਜ਼ ਫੈਸਟੀਵਲ ਦੇ ਵਿੱਚ ਆਇਆ। ਮੈਨੂੰ ਕੋਈ ਓਪਰਾ ਜਿਹਾ ਲੱਗਿਆ ਨਹੀਂ। ਉਹਦਾ ਕਾਰਨ ਹੈ ਕਿ ਮੈਨੂੰ ਐਂ ਲੱਗਦਾ ਸੀ ਕਿ ਮੈਂ ਆਪਣੇ ਹੀ ਦੂਜੇ ਘਰੇ ਆਇਆ। ਉਹਦਾ ਕਾਰਨ ਹੈ ਕਿ ਬਚਪਨ ਤੋਂ ਨਾ ਮੈਂ ਲਾਹੌਰ ਰੇਡੀਓ ਤੋਂ ਜੁੜਿਆ ਹੋਇਆ ਸੀਗਾ।
ਜੀ।
ਮੈਂ ਸੱਤਵੀਂ 'ਚ ਸੀਗਾ, ਕਿਤੇ ਉਹੀ ਮਰੋੜਦੇ ਮਰੋੜਦੇ ਰੇਡੀਓ ਦਾ ਮੂੰਹ ਜਿਹਾ ਉਹ ਘੁਮਾਇਆ ਤੇ ਉਹ ਇੱਕ ਬੰਦਾ ਬੋਲਿਆ ਕਿ ਹੁਣ ਤੁਸੀਂ, ਮੈਂ ਫਲਾਣਾ ਬੋਲ ਰਿਹਾ, ਮੇਰੇ ਕੋਲੋਂ punjabi 'ਚ ਖਬਰਾਂ ਸੁਣੋ।
ਅੱਛਾ।
ਮੇਰੇ ਤਾਏ ਵਾਲਾ ਰੇਡੀਓ ਸੀ। ਮੈਂ ਤਾਏ ਨੂੰ ਪੁੱਛਿਆ ਵੀ ਤਾਇਆ, ਇਹ ਬੰਦਾ ਪਾਕਿਸਤਾਨ ਦਾ ਬੰਦਾ punjabi ਬੋਲੀ ਜਾਂਦਾ। ਉਹ ਬੜਾ ਬੇਵਕੂਫ ਜਿਹਾ ਜਵਾਬ ਆਇਆ, ਪੁੱਤਰਾ, 47 ਦੇ ਵਿੱਚ ਆਪਣੇ ਸਿੱਖਾਂ 'ਚੋਂ ਕੁਝ ਮੁਸਲਮਾਨ ਬਣ ਗਏ ਸੀ, ਉਹਨਾਂ 'ਚੋਂ ਕੋਈ ਹੋਊਗਾ।
ਅੱਛਾ, ਹਾਂ।
ਮੈਂ ਬਾਪੂ ਤੋਂ ਪੁੱਛਿਆ, ਬਾਪੂ ਦਾ ਵੀ ਇਹੀ ਜਵਾਬ। ਫਿਰ ਮੇਰੇ ਇੱਕ ਫੁੱਫੜ ਜੀ ਸੀਗੇ, ਤੁਸੀਂ ਫੁੱਫਾ ਜਿਹਨੂੰ ਤੁਸੀਂ ਫੁੱਫਾ ਕਹਿੰਦੇ ਹੋ, ਉਹ ਬੜੇ ਵੱਡੇ ਉਹ ਸੀਗੇ, ਰਾਈਟਰ, ਲਿਖਾਰੀ ਸੀਗੇ।
ਜੀ ਜੀ।
ਉਹਨਾਂ ਨੇ ਮੈਨੂੰ ਕਿਹਾ ਵੀ ਪੁੱਤਰ, ਗੱਲ ਇਹ ਹੈਗੀ ਆ ਕਿ punjabi ਮਤਲਬ ਸਿੱਖ ਨਹੀਂ ਹੁੰਦਾ, punjabi ਸਾਡੀ ਕੌਮ ਹੁੰਦੀ ਆ, ਇਹ ਮਜ਼ਹਬ ਹੋ ਗਏ ਆਪਣੇ, ਹਿੰਦੂ, ਮੁਸਲਮਾਨ, ਸਿੱਖ, ਤੇ ਆ ਜਿਹੜਾ ਤੇਰਾ ਨਿੱਕਾ ਜਿਹਾ punjab ਆ ਨਾ, ਦੂਜਾ punjab ਕਿਤੇ ਵੱਡਾ। ਫਿਰ ਮੈਨੂੰ ਇਸ਼ਕ ਹੋ ਗਿਆ ਰੇਡੀਓ ਨਾਲ, ਮੈਂ ਸਕੂਲੋਂ ਛੁੱਟੀਆਂ ਮਾਰਨ ਲੱਗ ਗਿਆ, ਐਨ ਜ਼ੁਬਾਨ ਹੋ ਗਈ ਤੇ ਆ ਗਏ ਵੀ ਕਿਹੜੇ ਸਮੇਂ ਕਿਹੜਾ ਪ੍ਰੋਗਰਾਮ,
ਕੀ ਕਿੱਥੇ? ਨਹੀਂ ਨਹੀਂ, ਇੱਕ ਸੈਕਿੰਡ, ਇੱਕ ਪਾਸੇ ਤੁਹਾਨੂੰ ਇਸ਼ਕ ਹੋ ਗਿਆ ਰੇਡੀਓ ਨਾਲ ਤੇ ਸਕੂਲੋਂ ਛੁੱਟੀ ਕਰ ਲਈ।
ਫਿਰ ਪ੍ਰੋਗਰਾਮ ਸੁਣਨੇ ਸੀ ਬਈ।
ਅੱਛਾ, ਪ੍ਰੋਗਰਾਮ ਸੁਣਨ ਲਈ, ਚਲੋ ਠੀਕ ਹੈ ਜੀ।
ਮੇਰੇ ਜ਼ੁਬਾਨੀ ਯਾਦ ਹੋ ਗਿਆ ਵੀ 7:45 ਵਜੇ ਨਮਾਜ਼, 8:15 ਵਜੇ punjabi ਤਰਜਮਾ, 8:45 ਵਜੇ ਰਾਵੀ ਰੰਗ ਮੁਦੱਸਰ ਸ਼ਰੀਫ ਲੈ ਕੇ ਆਉਂਦੇ ਸੀ, ਤੁਹਾਡੇ ਯਾਦ, 9:30 ਵਜੇ ਉਰਦੂ ਖਬਰਾਂ, 9:35 ਤੇ ਨੂਰਜਹਾਂ ਰਵਾਨੀ ਸਾਹਿਬ ਪ੍ਰੋਗਰਾਮ ਲੈ ਕੇ ਆਉਂਦੀ ਹੋਣਹਾਰ,
ਹੂੰ। ਆਹਾ, ਵਾਹ। ਹੂੰ। ਹਾਂਜੀ ਹਾਂਜੀ ਹਾਂਜੀ।
ਹਾਂ, ਤੁਸੀਂ ਤੇ ਯਾਦ ਕੀਤੇ ਆ, ਵਾਹ।
10:30 ਵਜੇ ਖਬਰਾਂ, ਫਿਰ ਉਹ ਆ ਗਏ ਪੂਰੇ ਯਾਦ, ਫਿਰ ਖੇਤ ਖੇਤ ਹਰਿਆਲੀ ਪ੍ਰੋਗਰਾਮ, ਫਿਰ
ਵਾਹ।
ਜੀ,
ਤਰਿੰਜਨ ਪ੍ਰੋਗਰਾਮ, ਫਿਰ ਜੇ
ਹੂੰ।
ਜ਼ਬਰਦਸਤ।
ਬੱਚਾ ਕਿਸਕਾ ਗਵਾਚੇ ਬੱਚੇ ਬਾਰੇ, ਫਿਰ ਉਸ ਤੋਂ ਬਾਅਦ
ਹਾਂ।
ਵਾਹ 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 ਵਾਹ।
ਵਿੱਚ ਜਿਹੜਾ ਸੀਗਾ 7 ਵਜੇ punjabi ਦਰਬਾਰ ਪ੍ਰੋਗਰਾਮ, 8:30 ਸੋਹਣੀ ਧਰਤੀ ਹੁਣ ਵੀ ਆਉਂਦਾ ਹੈਗਾ।
ਹੂੰ।
ਹਾਂਜੀ।
ਅੱਛਾ, ਉਹ ਮੁਦੱਸਰ ਸ਼ਰੀਫ ਦਾ ਨਾ ਮੈਂ ਚਿੱਠੀਆਂ ਪਾਉਣ ਲੱਗ ਗਿਆ, ਚਿੱਠੀਆਂ ਉਹ ਪੜ੍ਹਨ ਲੱਗ ਗਏ।
ਆਹਾ ਹਾ।
ਫਿਰ ਮੈਨੂੰ ਕਹਿੰਦੇ ਤੂੰ ਮੇਰਾ ਪਰਸਨਲ ਨੰਬਰ ਲੈ ਲਾ। ਮੈਂ ਪਰਸਨਲ ਤੌਰ ਤੇ ਛੋਟਾ ਜਿਹਾ ਸੀਗਾ, ਮਤਲਬ ਸੱਤਵੀਂ ਦਾ ਬੱਚਾ ਕਿੱਡਾ ਕੁ ਹੁੰਦਾ ਵੈ, ਤੇ ਉਹ ਗੱਲ ਕਰਨ ਲੱਗ ਗਿਆ।
ਅੱਜ ਕੱਲ੍ਹ ਵੈਸੇ ਸੱਤਵੀਂ ਦੇ ਵੱਡੇ ਹੁੰਦੇ ਜੇ ਬੱਚੇ।
ਅੱਛਾ, ਇੱਕ ਇੰਟਰਸਟਿੰਗ ਚੀਜ਼ ਜਿਹੜੀ ਫਾਤਿਮਾ ਨੋਟ ਕਰਨ ਵਾਲੀ ਆ, ਉੱਥੇ ਨਾ ਇੱਕ ਫੋਨ ਇਨ ਪ੍ਰੋਗਰਾਮ ਆਉਂਦਾ ਹੁੰਦਾ ਸੀਗਾ,
ਜੀ। ਹੂੰ।
ਹੂੰ
ਉਹ ਹੁੰਦੀ ਸੀ ਇਮਰਾਨਾ ਖਾਨ ਪ੍ਰੋਗਰਾਮ ਕਰਦੀ ਹੁੰਦੀ ਸੀ।
ਅੱਛਾ।
ਉਹਦੀ ਆਵਾਜ਼ ਯਾਰ ਉਰਦੂ ਦੀ ਇੰਨੀ ਵਧੀਆ ਸੀਗੀ, ਮੈਂ ਖਿੱਚ ਜਾਂਦਾ ਸੀ ਉਹਦੇ ਵੱਲ।
ਹਾਂ। ਵਾਹ।
ਫਿਰ ਮੈਂ ਉਹਨਾਂ ਨੂੰ ਚਿੱਠੀ ਲਿਖੀ, ਉਹਨਾਂ ਨੇ ਪੜ੍ਹੀ, ਮੈਂ ਫੋਨ ਦੀ ਕੋਸ਼ਿਸ਼ ਕੀਤੀ ਕਰਨ ਦੀ ਵੀ ਮੈਂ ਜਿਵੇਂ ਮੁਦੱਸਰ ਸ਼ਰੀਫ ਨਾਲ ਹੋ ਗਈ,
ਹੂੰ ਹੂੰ ਹੂੰ
ਹੂੰ ਹੂੰ।
ਹੂੰ।
ਉਹ ਮੂਹਰੇ ਕੋਈ ਡਾਢਾ ਜਿਹਾ ਬੰਦਾ ਸੀ ਰੇਡੀਓ ਤੇ ਬੈਠਾ, ਉਹਨੇ ਕਹਿਣਾ ਨਹੀਂ ਗੱਲ ਹੋ ਸਕਦੀ, ਨਹੀਂ ਹੋ ਸਕਦੀ।
ਅੱਛਾ।
ਇੱਕ ਦਿਨ
ਤੁਹਾਡੀ ਉਮਰ ਨਹੀਂ ਨਾ ਹੋਏਗੀ ਇੰਨੀ ਉਦੋਂ।
ਨਹੀਂ, ਇੱਕ ਦਿਨ ਉਹਨੇ ਗੁੱਸੇ 'ਚ ਕਿਹਾ ਮੈਨੂੰ, ਕਹਿੰਦਾ ਆਪਣਾ ਵਕਤ ਜ਼ਾਇਆ ਮਤ ਕਰੋ, ਉਹ 50 ਸਾਲ ਕੀ ਹੈ।
ਅੱਛਾ,
ਅੱਛਾ।
ਇਹੀ ਕਹਿ ਰਹੀ ਆ ਨਾ।
ਉਹ ਮੇਰਾ ਨਾ ਦਿਲ ਟੁੱਟ ਗਿਆ ਜਦੋਂ ਮੈਂ, ਅੱਛਾ ਬਾਅਦ 'ਚ ਮੈਂ ਪੜ੍ਹਾਈ ਪੜੂਈ 'ਚ ਚਲਿਆ ਗਿਆ, ਮੈਂ ਰੇਡੀਓ ਤੋਂ ਮੇਰਾ ਜਿਹੜਾ ਹੈਗਾ ਰਿਸ਼ਤਾ ਥੋੜ੍ਹਾ ਜਿਹਾ।
ਓਹੋ। ਤੁਸੀਂ ਕਿਹਾ ਕਿ ਹੁਣ ਜਦੋਂ 50 ਦਾ ਹੋਵਾਂਗਾ ਫੇਰ ਫੋਨ ਕਰਾਂਗਾ।
ਨੋ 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 ਨੋ, ਹੁਣ ਸੁਣੋ, ਬੜੀ ਕਮਾਲ ਦੀ ਗੱਲ ਹੈ।
ਜੀ ਜੀ।
ਜਦੋਂ ਮੈਂ ਫਿਰ ਰੇਡੀਓ ਨਾਲ ਰਿਸ਼ਤਾ ਟੁੱਟ ਗਿਆ, ਬਾਅਦ 'ਚ ਪੜ੍ਹਾਈ ਲਿਖਾਈ ਦੇ ਵਿੱਚ ਆ ਗਿਆ। ਪਿਛਲੇ ਸਾਲ ਜਦੋਂ ਮੈਂ ਆਇਆ, ਮੈਂ ਸਭ ਆਪਣੇ ਮਿੱਤਰਾਂ ਨੂੰ ਕਹਿ ਕੇ ਰੱਖਿਆ ਸੀ ਇਮਰਾਨਾ ਨੂੰ ਲੱਭੋ। ਉਹ ਕਹਿੰਦੇ ਉਹਨਾਂ ਨੇ ਤਾਂ ਜੀ ਕਾਫੀ ਚਿਰ ਦਾ ਰੇਡੀਓ ਛੱਡ ਦਿੱਤਾ ਹੋਊਗਾ, ਸਾਨੂੰ ਵੀ ਨਹੀਂ ਪਤਾ ਕਿੱਥੇ ਹੈ।
ਇਮਰਾਨ ਨੂੰ ਲੱਭੋ। ਹਾਂ।
ਜਦੋਂ ਇੱਕ ਕੁੜੀ ਮੇਰਾ ਇੰਟਰਵਿਊ ਲੈਣ ਆਈ ਰੇਡੀਓ ਲਾਹੌਰ ਨਾਲ ਜੁੜੀ ਹੋਈ, ਮੈਂ ਉਹਨੂੰ ਇਹ ਕਿਹਾ, ਮੈਂ ਕਿਹਾ ਵੀ ਬਾਈ ਮੇਰੇ ਲਈ ਤਾਂ ਉਹ ਤੀਰਥ ਯਾਤਰਾ। ਤੇ ਉਹ ਕਹਿੰਦੀ ਸਰ ਮੈਨੂੰ ਹੁਣ ਕੁਝ ਨਹੀਂ ਪਤਾ, ਮੈਂ ਤੁਹਾਨੂੰ ਕੁਝ ਮਹੀਨੇ ਬਾਅਦ ਜਾਂ ਨੰਬਰ ਦੇ ਦਾਂਗੀ। ਉਹਨੇ ਨੰਬਰ ਦਿੱਤਾ ਤੇ ਐਤਕੀ ਮੈਂ ਇਮਰਾਨਾ ਖਾਨ ਨੂੰ ਮਿਲ ਕੇ ਆਇਆ।
ਹੂੰ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਏ, ਕੀ ਬਾਤ। ਮੈਂ ਗੱਲ ਕੀਤੀ ਨਾ, ਵੇਖੋ ਜੀ, ਮੈਂ ਦੱਸਿਆ ਨਾ ਕਿ ਜਦੋਂ ਆਪ 50 ਦੇ ਹੋਣਾ ਤੇ ਫੇਰ ਹੈ।
ਬਸ ਫਿਰ ਇਹ
ਮੈਂ punjab, ਮੈਂ ਹਾਲੇ 40 ਦਾ ਵੀ ਨਹੀਂ ਹੋਇਆ।
ਅੱਛਾ।
ਜ਼ੈਨ ਸਾਹਿਬ ਨਾ ਸਭ ਨੂੰ ਆਪਣਾ ਹਮ ਉਮਰ ਸਮਝ ਲੈਂਦੇ ਨੇ, ਠੀਕ ਹੈ?
ਨਹੀਂ ਨਹੀਂ, ਮੈਂ ਤੇ ਆਪਣੇ ਤੋਂ ਵੱਡਾ ਸਮਝਿਆ ਸੀ ਯਾਰ।
ਨਹੀਂ ਜੀ, ਤੁਹਾਨੂੰ ਆਪਣੀ ਨਿਗਾਹ ਟੈਸਟ ਕਰਾਉਣ ਦੀ ਲੋੜ ਹੈ।
ਜੀ। ਅੱਛਾ ਸ਼ਵਿੰਦਰ ਸਾਹਿਬ, ਸਾਨੂੰ ਇਹ ਦੱਸੋ, ਤੁਸੀਂ ਅਵਾਰਡਸ ਵੀ ਮਾਸ਼ਾਅੱਲਾ ਤੁਹਾਨੂੰ ਲੱਭੇ ਨੇ, ਠੀਕ ਹੈ?
ਰੂੜੀ ਤੋਂ ਲੱਭੇ ਆ, ਲੱਭੇ ਨਹੀਂ, ਮੈਂ ਇਨਾਮ ਜਿੱਤੇ ਨੇ ਜੀ।
ਤੇ
ਹਾਂ, ਉਹ ਜਿੱਤ ਕੇ ਉਹਨਾਂ ਕੋਲ ਆਏ ਨੇ।
ਜੀ, ਤੇ ਉਸ ਬਾਰੇ, ਹਾਂ, ਉਸ ਬਾਰੇ ਸਾਨੂੰ ਥੋੜੀ ਡੀਟੇਲ ਦੱਸੋ ਕਿ ਕੀ ਕੀ ਤੁਸੀਂ ਕੀਤੇ ਆ, ਅਸੀਂ ਕਿਹੜੇ ਕਿਹੜੇ ਕੰਮ ਨੂੰ ਤੁਹਾਡੇ ਵੇਖਦੇ ਹੋਏ ਤੁਹਾਨੂੰ ਇਹ ਕ੍ਰੈਡਿਟ ਮਿਲਿਆ।
ਹਾਂ, ਮੈਂ ਨਾ ਸਹਾਫਤ ਵਿੱਚ 15 ਸਾਲ ਦੀ ਉਮਰ ਚ ਆ ਗਿਆ ਸੀ। ਹਾਲਾਂਕਿ ਮੈਂ ਪ੍ਰੋਫੈਸ਼ਨਲ ਪੂਰੀ ਵਿੱਦਿਆ ਲਈ ਹੋਈ ਹੈ, ਜਰਨਲਿਜ਼ਮ, ਮਾਸ ਕਮਿਊਨੀਕੇਸ਼ਨ ਕੀਤਾ ਹੋਇਆ, ਡਿਪਲੋਮਾ ਵੀ ਹੈ ਲੈਂਗੁਏਜ ਐਂਡ ਕਲਚਰ ਦਾ ਮੇਰੇ ਕੋਲ,
ਅੱਛਾ, ਠੀਕ ਹੈ। ਹੂੰ ਹੂੰ ਅੱਛਾ।
ਵਾਹ।
ਪਰ 15 ਸਾਲ ਦੀ ਉਮਰ 'ਚ ਮੈਂ ਪੱਤਰਕਾਰੀ 'ਚ ਆ ਗਿਆ ਸੀ।
ਹੂੰ ਹੂੰ ਅੱਛਾ, ਸਹੀ।
ਨਾਂ ਨੂੰ ਮੇਰਾ ਬਹੁਤ ਛੇਤੀ ਹੋ ਗਿਆ ਸੀ, ਪੰਜਾਬੀ ਦੇ ਵੱਡੇ ਅਖਬਾਰਾਂ 'ਚ ਹੋ ਗਿਆ। ਫਿਰ ਉਹਦੇ ਬਾਅਦ ਮੇਰੀ ਸਹਾਫਤ ਨੂੰ ਦੇਖਦੇ ਹੋਏ ਜਿਹੜਾ ਨੈਸ਼ਨਲ ਮੀਡੀਆ, ਉਹਨੇ ਵੀ ਕਿਹਾ ਵੀ ਤੁਸੀਂ ਸਾਡੇ ਲਈ ਵੀ ਕੰਮ ਕਰੋ।
ਹੂੰ ਹੂੰ
ਅੰਗਰੇਜ਼ੀ ਹਿੰਦੀ 'ਚ ਵੀ ਕੀਤਾ, ਜਿਵੇਂ ਦਾ ਕੈਰਵਾਨ ਮੈਗਜ਼ੀਨ, ਦਾ ਵਾਇਰ, NDTV ਵਗੈਰਾ, ਉਹਨਾਂ ਨਾਲ ਵੀ ਮੈਂ ਤਬਸਰਾ ਕਰ ਰਿਹਾ।
ਠੀਕ ਹੈ। ਹੂੰ ਹੂੰ ਸਹੀ, ਬਿਲਕੁਲ।
ਹੁਣ ਵੀ PTC news ਲਈ ਵੀ ਮੈਂ ਜਦੋਂ ਵੀ ਪਾਕਿਸਤਾਨ ਦਾ ਇਸ਼ੂ ਆਉਂਦਾ,
ਹੂੰ
ਹੂੰ <laughs> ਜੀ,
ਉਹਨਾਂ ਨੂੰ ਇੱਕੋ ਹੀ ਪੰਜਾਬ 'ਚ ਪੱਤਰਕਾਰ ਮਿਲਦਾ ਹੁੰਦਾ, ਮੈਨੂੰ ਫੜ ਲੈਂਦੇ ਨੇ। ਮੈਨੂੰ ਜਿਹੜਾ ਮਿਲਿਆ 19 ਦੇ ਵਿੱਚ, ਉਹ 17 'ਚ ਮਿਲਿਆ, ਜਿਹੜਾ ਜ਼ਿੰਦਾਬਾਦ ਟਰਸਟ ਅਵਾਰਡ ਸੀ।
ਹੂੰ ਹੂੰ
ਤੁਸੀਂ ਅਰੁੰਧਤੀ ਰਾਏ ਦਾ ਨਾਮ ਸੁਣਿਆ ਹੋਏਗਾ, ਇੰਡੀਆ ਦੀ
ਹਾਂਜੀ।
ਜੀ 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 ਹਾਂਜੀ।
ਬਹੁਤ ਵੱਡੀ ਅਦੀਬ ਹੈਗੀ ਆ।
ਹੂੰ
ਉਹਨਾਂ ਨੇ ਇੱਕ ਜ਼ਿੰਦਾਬਾਦ ਟਰਸਟ ਸ਼ੁਰੂ ਕੀਤਾ, ਜਿਹੜੇ ਕਿ ਮੁਤਬਾਦਲ ਪੱਤਰਕਾਰੀ ਕਰਦੇ ਨੇ, ਮੁਤਬਾਦਲ ਸਹਾਫਤ ਕਰਦੇ ਨੇ।
ਹੂੰ
ਉਹਨਾਂ ਪੱਤਰਕਾਰਾਂ ਨੂੰ ਦਿੱਤਾ ਜਾਂਦਾ ਸਾਲ 'ਚ ਦੋ ਦੋ ਪੱਤਰਕਾਰਾਂ ਜਾਂ ਦੋ ਮੀਡੀਆ ਅਦਾਰਿਆਂ ਨੂੰ।
ਸਹੀ।
ਉਹ ਮੈਨੂੰ ਮਿਲਿਆ ਸੀ 2017 ਦੇ ਵਿੱਚ।
ਹੂੰ
19 ਦੇ ਵਿੱਚ ਸਾਡੇ ਜਗਜੀਤ ਸਿੰਘ ਆਨੰਦ ਪੁਰਸਕਾਰ ਹੈ। ਜਗਜੀਤ ਸਿੰਘ ਆਨੰਦ ਬਹੁਤ ਵੱਡੇ ਪੱਤਰਕਾਰ ਸੀਗੇ।
ਅੱਛਾ। ਹੂੰ
ਹੂੰ।
ਇਹ ਪੰਜਾਬ ਸੈਂਟਰਿਕ ਜਰਨਲਿਜ਼ਮ ਨੂੰ ਮਿਲਦਾ, ਚਾਹੇ ਉਹ ਹਿੰਦੀ 'ਚ ਹੋਵੇ, ਪੰਜਾਬੀ 'ਚ, ਅੰਗਰੇਜ਼ੀ 'ਚ।
ਠੀਕ ਹੈ।
ਲੇਕਿਨ ਮੇਰੀ ਜਿਹੜੀ ਪੰਜਾਬੀ ਪੱਤਰਕਾਰੀ ਆ, ਉਹਨੂੰ ਮੁੱਖ ਰੱਖਦੇ ਹੋਏ ਉਹ ਮੈਨੂੰ 19 ਦੇ ਵਿੱਚ ਅਵਾਰਡ ਮਿਲਿਆ।
ਹੂੰ
ਈਵਨ ਨੈਸ਼ਨਲ ਮੀਡੀਆ ਵਿੱਚ ਵੀ ਜਿਹੜੀਆਂ ਮੇਰੀਆਂ ਕਈ ਸਟੋਰੀਜ਼ ਨੇ, ਉਹ ਸਮੇਂ-ਸਮੇਂ ਤੇ ਸਰਕਾਰਾਂ ਨੂੰ ਵਕਤ ਪਾਉਂਦੀਆਂ ਰਹੀਆਂ ਤੇ ਸਰਕਾਰਾਂ ਮੈਨੂੰ ਵਕਤ ਪਾਉਂਦੀਆਂ ਰਹੀਆਂ।
ਹੂੰ ਹੂੰ ਓਏ ਹੋਏ ਹੋਏ।
ਅੱਛਾ, ਵੈਸੇ ਤੁਸੀਂ ਬੜਾ ਸੋਹਣਾ ਕੰਮ ਕਰ ਰਹੇ ਹੋ ਪੱਤਰਕਾਰੀ ਦਾ, ਲੇਕਿਨ ਉਂਝ ਤੁਹਾਡੇ ਵੱਲ ਇੱਕਦਮ ਧਿਆਨ ਪਏ ਤੇ ਇਹੀ ਲੱਗਦਾ ਕਿ ਤੁਸੀਂ ਕਬੱਡੀ ਦੇ ਪਲੇਅਰ ਹੋ।
ਨਾ ਨਾ, ਮੈਂ ਤਾਂ ਕਬੱਡੀ ਨਾਲ ਕੋਈ ਦੂਰ ਦੂਰ ਦਾ ਲੈਣਾ ਦੇਣਾ ਨਹੀਂ।
ਅੱਛਾ, ਨਹੀਂ ਉਹ
ਪਰ ਸ਼ਵਿੰਦਰ ਸਾਹਿਬ,
ਪਰ
ਹੁੰਦਾ ਨਾ ਜ਼ਰਾ ਕਿ ਥੋੜਾ ਜਿਹਾ ਬੰਦਾ ਹੋ
ਹਾਂ
ਹਾਂ,
ਜਿਹਾ ਹੁੰਦਾ ਕਿ ਯਾਰ ਬੜਾ
ਜੀ,
ਮੈਂ ਜਿਹੜਾ
ਸੋਹਣਾ ਜਾਫੀ ਹੈ ਜਾਂ ਰੇਡਰ।
ਪੱਤਰਕਾਰੀ ਦਾ ਵਧੀਆ ਕਬੱਡੀ ਖਿਡਾਰੀ ਹਾਂ ਮੈਂ, ਪੱਤਰਕਾਰੀ
ਅੱਛਾ ਜੀ,
ਇਹ ਜ਼ਬਰਦਸਤ ਗੱਲ ਹੈ।
ਵਾਲੀ
ਪਰ
ਕਿਆ ਬਾਤ ਹੈ।
ਕਬੱਡੀ।
ਮੈਨੂੰ ਇਹ ਵੀ ਦੱਸੋ ਸ਼ਵਿੰਦਰ ਸਾਹਿਬ ਕਿ ਤੁਸੀਂ ਇੱਕ ਸ਼ੈ ਤੇ ਰੁਕੇ ਨਹੀਂ, ਲਾਈਕ ਤੁਸੀਂ ਰਾਈਟਿੰਗ ਵੀ ਕਰ ਰਹੇ ਹੋ, ਠੀਕ ਹੈ, ਤੁਸੀਂ ਪੱਤਰਕਾਰੀ ਵੀ ਕਰ ਰਹੇ ਹੋ, ਤੁਸੀਂ ਔਰ ਵੀ ਸ਼ੈਵਾਂ ਬੜੀਆਂ ਰੇਡੀਓ 'ਚ ਤੁਸੀਂ ਦੱਸਿਆ, ਤੇ ਕੀ ਇੱਕ ਜਗ੍ਹਾ ਤੁਹਾਡਾ ਦਿਲ ਨਹੀਂ ਲੱਗਦਾ?
ਹਾਂ ਹਾਂ ਹਾਂਜੀ। ਦਿਲ ਦਾ ਮਸਲਾ ਨਹੀਂ, ਮਸਲਾ ਇਹ ਹੈਗਾ ਕਿ ਮੇਰੇ ਕੋਲ ਇੱਕ ਜਿਹੜਾ ਨਾ ਚੀਜ਼ ਦਾ ਐਨਾਲਿਸਿਸ ਕਰਨਾ, ਉਹ ਮੇਰੇ ਕੋਲ ਵਧੀਆ ਢੰਗ ਮੰਨਿਆ ਜਾਂਦਾ ਇੰਡੀਆ 'ਚ ਵੀ ਇਹ ਬੰਦਾ ਵਧੀਆ ਹੈਗਾ।
ਹਾਂ। ਹੂੰ ਹੂੰ
ਉਹਦੇ ਲਈ ਤੁਹਾਡੇ ਕੋਲ ਵੱਖ-ਵੱਖ ਮਾਧਿਅਮ ਨੇ। ਮੈਂ ਸ਼ੁਰੂਆਤ ਅਖਬਾਰ ਤੋਂ ਕੀਤੀ, ਫਿਰ ਟੀਵੀ ਵਾਲੇ ਕਹਿੰਦੇ ਕਿ ਟੀਵੀ ਵਾਲਾ ਤੂੰ ਹੈ ਤਾਂ ਹੈ ਨਹੀਂ, ਪਰ ਜਿੱਦਾਂ ਤੂੰ ਵਧੀਆ ਤੂੰ ਲਿਟਰੇਰੀ ਕੰਮ ਕਰਦਾ, ਉਹ ਜਿਹਾ ਕੋਈ ਹੈ ਨਹੀਂ।
ਠੀਕ ਹੈ। ਹਾਂ।
ਫਿਰ ਉਹਨਾਂ ਨੇ ਮੇਰੇ ਲਿਟਰੇਰੀ ਗੁਣ ਨੂੰ ਦੇਖ ਕੇ, ਕਿਉਂਕਿ ਮੈਂ ਸਾਹਿਤਕ ਪੱਤਰਕਾਰ ਵੀ, ਅਦਬੀ ਜਿਹਨੂੰ ਸਹਾਫੀ ਕਹਿੰਦੇ ਆ,
ਹਾਂਜੀ ਹਾਂਜੀ।
ਹੂੰ
ਉਹਨਾਂ ਨੇ ਦੂਰਦਰਸ਼ਨ 'ਚ ਮੈਂ ਕਰਦਾ ਰਿਹਾ 2009 ਤੋਂ ਲੈ ਕੇ 13-14 ਤੱਕ ਮੈਂ ਅਦਬੀ ਪ੍ਰੋਗਰਾਮ ਕੀਤੇ ਨੇ।
ਠੀਕ ਹੈ,
ਹੂੰ
ਫਿਰ ਉਹਦੋਂ ਬਾਅਦ 'ਚ ਜਿਹੜਾ ਫੋਰਨ ਦੇ ਰੇਡੀਓ ਆ ਗਏ, ਉਹਨਾਂ ਨੇ ਪੋਲੀਟੀਕਲ ਤਬਸਰਾ ਮੇਰੇ ਕੋਲੋਂ ਲੈਣਾ ਹੁੰਦਾ ਸੀਗਾ, ਉਹਨੂੰ ਸੀ ਵੀ ਡਿਫਰੈਂਟ ਇਹੀ ਹੈਗਾ ਬੰਦਾ।
ਸਹੀ ਹੈ।
ਹੂੰ
ਫਿਰ ਜਦੋਂ ਨੈਸ਼ਨਲ ਮੀਡੀਆ, ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਮੇਰੇ ਕੋਲ ਵਿਸ਼ਲੇਸ਼ਣ ਕਰਨ ਵਾਲਾ ਗੁਣ ਸੀ, ਐਨਾਲਿਸਿਸ ਕਰਨ ਵਾਲਾ ਗੁਣ ਸੀ, ਜਾਂ ਮੈਂ ਗਰਾਊਂਡ ਰਿਪੋਰਟਿੰਗ ਕਰਨ ਵਾਲਾ ਗੁਣ ਹੈ ਮੇਰਾ, ਉਹ ਮੇਰੇ ਵੱਖ-ਵੱਖ ਮਾਧਿਅਮਾਂ ਨੇ ਮੈਨੂੰ ਇਸ ਕਰਕੇ ਲਿਆ ਕਿ ਭਾਈ ਇਹ ਬੰਦੇ ਕੋਲ ਆਹ ਗੁਣ ਹੈ।
ਹੂੰ ਹਾਂਜੀ। ਅੱਛਾ, ਉਹ ਮੈਨੂੰ ਲੱਗਦਾ ਦਿਲ ਲੱਗਣ ਵਾਲੀ ਗੱਲ ਨਹੀਂ ਹੈ, ਦਾਅ ਲੱਗਣ ਵਾਲੀ ਗੱਲ ਹੈ, ਜਿੱਥੇ ਲੱਗ ਗਿਆ।
ਮਾਸ਼ਾਅੱਲਾ, ਬਹੁਤ ਚੰਗੀ ਗੱਲ ਹੈ। ਹਾਂ।
ਅੱਛਾ, ਇੱਕ ਚੀਜ਼ ਹੋਰ,
ਇੱਧਰ ਦੋਨੋਂ ਹੀ ਹੋਏ ਆ, ਇੱਧਰ ਦੋਨੋਂ ਹੀ ਹੋਏ ਆ,
ਆਹੋ। ਹਾਂ,
ਇੱਕ ਚੀਜ਼ ਹੋਰ, ਸਾਡੇ ਜਿਹੜੇ ਤੁਹਾਡੇ ਪਾਕਿਸਤਾਨ ਦੇ ਵਿੱਚ ਬਹੁਤ ਘੱਟ ਰਿਵਾਜ ਹੈ ਲੌਂਗ ਫਾਰਮ ਦਾ।
ਦਿਲ ਤੇ ਦਾ ਵੀ ਲੱਗ ਗਿਆ।
ਹੂੰ
ਇੰਗਲਿਸ਼ ਤੇ ਇੱਕ ਅੱਧਾ ਅਦਾਰਾ ਤੁਹਾਡੇ, ਹੋਰ ਨਹੀਂ, ਸਾਡੇ ਵੀ ਇੱਕ ਅੱਧਾ ਹੀ ਆ ਵੈਸੇ।
ਹੂੰ
ਲੌਂਗ ਫਾਰਮ ਦੇ ਵਿੱਚ ਮੈਨੂੰ ਕਾਫੀ ਵਧੀਆ, ਮੈਨੂੰ ਲੌਂਗ ਫਾਰਮ ਦਾ ਇੱਕਾ ਮੰਨਿਆ ਜਾਂਦਾ ਤੇ
ਕਿਆ ਬਾਤ,
ਵਾਹ ਵਾਹ ਵਾਹ।
ਤਾਂ ਲੌਂਗ ਫਾਰਮ ਅੱਛੀ ਕਰਦਾ, ਗਰਾਊਂਡ ਰਿਪੋਰਟਿੰਗ ਅੱਛੀ ਹੈ ਮੇਰੀ, ਤੇ ਤਬਸਰਾ ਤਾਂ ਚਲੋ ਹੈ ਹੀ ਹੈ।
ਹੂੰ। ਅੱਛਾ ਸ਼ਵਿੰਦਰ ਸਾਹਿਬ, ਤੁਸੀਂ ਸਾਨੂੰ ਜ਼ਰਾ ਇਹ ਦੱਸੋ ਨਾ ਕਿ ਤੁਹਾਡਾ ਪਾਕਿਸਤਾਨ ਦੂਜੀ ਵਾਰੀ ਆਣਾ ਹੋਇਆ, ਠੀਕ ਹੈ, ਤੇ ਤੁਹਾਨੂੰ ਪਾਕਿਸਤਾਨ ਦੀ ਕਿਹੜੀ ਸ਼ੈ ਵੇ ਜਿਹੜੀ ਸਭ ਤੋਂ ਸੋਹਣੀ ਲੱਗਦੀ ਹੈ, ਖਾਸ ਕਰਕੇ ਪੰਜਾਬ ਦੀ?
ਕਿਹੜੀ ਸ਼ੈ ਹੈ ਜਿਹੜੀ ਨਹੀਂ ਵਧੀਆ ਲੱਗਦੀ
ਆਏ ਹਾਏ। <laughs>
ਕਿਆ ਬਾਤ।
ਮੈਨੂੰ ਉਰੇ? ਤਾਂ ਤੁਸੀਂ ਦੇਖੋ ਕਿ ਇੱਕ ਤਾਂ ਵਾਤਾਵਰਨ, ਲਾਹੌਰ ਕਦੇ ਸੌਂਦਾ ਨਹੀਂ ਹੈ।
ਜੀ ਜੀ
ਹਾਂ,
ਅਨਾਰਕਲੀ ਦੇ ਵਿੱਚ ਬਹਿ ਕੇ ਮੈਂ ਮਿੱਤਰਾਂ ਨਾਲ ਸ਼ਾਇਰੀ ਸੁਣਦਾ ਰਿਹਾ।
ਜੀ।
ਹੂੰ,
ਮੇਰੇ ਖਿਆਲ 10 ਵਜੇ ਲੱਗੇ ਸੀਗੇ,
ਹੂੰ।
ਹਾਂ, 4 ਵੱਜ ਜਾਂਦੇ ਆ,
ਸਵੇਰ ਦੇ 4 ਵੱਜ ਗਏ, ਤੇ ਉਹ ਜਿਹੜਾ ਰਾਤ ਵਾਲਾ ਖਾਣਾ ਉਹਨੇ ਚੜ੍ਹ ਕੇ ਦੂਜਾ ਖਾਣਾ ਰੱਖਤਾ, ਸਵੇਰ ਵਾਲਾ ਰੱਖ ਦਿੱਤਾ,
ਹਾਂ।
ਸਵੇਰ ਵਾਲਾ ਆ ਜਾਂਦਾ, ਨਾਸ਼ਤਾ ਆ
ਆ ਜਾਂਦਾ।
ਤੇ
ਉਹ
ਜਾਂਦਾ ਉਸ ਵੇਲੇ।
ਇਹ ਵੀ ਦੱਸੋ ਨਾ, ਤੁਸੀਂ ਸੋ ਨਹੀਂ ਰਹੇ ਜਦੋਂ ਦੇ ਆਏ ਹੋ?
ਨਹੀਂ ਸੁੱਤਾ ਨਹੀਂ ਹੋਇਆ ਕਿ ਅਦੀਬਾਂ ਦੀਆਂ ਜਿਹੜੇ ਹੈਗੇ ਨੇ ਪੱਤਰਕਾਰ ਹੈ, ਉਹ
ਜੀ
ਹੂੰ,
ਮੇਰੇ ਰੂਮ 'ਚ ਆਉਂਦੇ ਰਹੇ। ਮਸਾਂ ਮੈਂ 3 ਘੰਟੇ ਸੌਣਾ, ਫਿਰ ਕਹਿੰਦੇ ਤੂੰ ਲਾਹੌਰ ਆ ਕੇ ਸੋਏ ਕੋਈ, ਤੈਨੂੰ ਸ਼ਰਮ ਨਹੀਂ ਆਉਂਦੀ? ਤੇ ਹੁਣ ਪਿਛਲੀ ਵਾਰ ਵੀ ਇਦਾਂ ਹੀ ਹੋਇਆ। ਤੁਸੀਂ ਦੇਖੋ, ਕਦੇ ਅਫਜ਼ਲ ਸਾਹਿਰ ਆ ਗਿਆ,
ਹਾਂ,
ਜੀ।
ਹੂੰ
ਕਦੇ ਅਲੀ ਉਸਮਾਨ ਬਾਜਵਾ ਆ ਗਿਆ, ਕਦੇ ਕੋਈ ਆ ਗਿਆ, ਕਦੇ ਕੋਈ।
ਹੂੰ
ਹੂੰ।
ਹੂੰ।
ਸੋ ਮੈਂ ਪਿਛਲੀ ਵਾਰ ਜਾ ਕੇ ਨਾ 2 ਦਿਨ ਸੁੱਤਾ ਹੀ ਰਿਹਾ ਇੰਡੀਆ।
ਅੱਛਾ
ਤੇ ਮੇਰੀ ਜਦੋਂ ਪਾਰਟਨਰ ਨੇ ਪੁੱਛਿਆ ਵੀ ਤੂੰ ਸੁੱਤਾ ਹੀ ਕਿਉਂ, ਕੀ ਚੱਕਰ ਉੱਥੇ ਸੁੱਤਾ ਨਹੀਂ? ਮੈਂ ਨਾ ਸੁੱਤਾ ਨਹੀਂ। ਹੁਣ ਵੀ ਇਹੀ ਹਾਲ ਹੋ ਰਿਹਾ ਮੇਰਾ।
ਨਹੀਂ ਨਹੀਂ, ਵੇਖੋ ਜੀ, ਇਹ ਲਾਹੌਰ ਜਿਹੜਾ ਨਾ, ਲਾਹੌਰ ਦੇ ਬਾਰੇ ਚ ਇਹੀ ਕਿਹਾ ਜਾਂਦਾ ਕਿ ਲਾਹੌਰ ਦੇ ਜਿਵੇਂ ਜਿਵੇਂ ਉਹ ਟਾਈਮ ਲੰਘਦਾ ਹੈ ਨਾ, ਕਿ ਸਵੇਰੇ ਨਾਸ਼ਤਾ ਲੱਗਿਆ ਨਾ ਫਜਰ ਵੇਲੇ, ਤੇ ਉਹ ਨਾਸ਼ਤਾ ਚੱਲਣਾ ਕੋਈ 8-9 ਵਜੇ ਤੱਕ, ਮੁੜ ਕੇ ਜਿਹੜਾ ਫਿਰ 8-9 ਵਜੇ ਵਾਲੇ ਜਿਹੜੇ ਨੇ ਉਹ ਨਿਕਲ ਜਾਂਦੇ ਆਪਣੇ ਕੰਮਾਂ ਨੂੰ, ਤੇ ਦੂਜੇ ਉੱਠ ਜਾਂਦੇ ਨੇ, ਫਿਰ ਉਹਨਾਂ ਦਾ ਨਾਸ਼ਤਾ ਸ਼ੁਰੂ ਹੁੰਦਾ, ਉਹ ਜਾਂਦਾ 12 ਕੁ ਵਜੇ ਤੱਕ।
ਅੱਛਾ। ਹਾਂ ਹਾਂ। ਹੂੰ। ਹਾਂ, ਨਵੇਂ ਉੱਠ ਜਾਂਦੇ ਨੇ।
ਅੱਛਾ, ਉਹ ਜਿਹੜੇ ਸਵੇਰੇ 7 ਵਜੇ ਉੱਠੇ ਹੁੰਦੇ ਉਹ ਵਾਪਸ ਆ ਜਾਂਦੇ ਆ।
ਹਾਂ ਜੀ।
ਬਾਕੀ ਆਪਣਾ ਬਾਜਵਾ ਸਾਹਿਬ, ਉਹ ਪਿਆਰ ਇੰਨਾ ਕਰਦੇ ਆਏ। ਤੁਸੀਂ ਹੁਣ ਪੁੱਛ ਰਹੇ ਸੀ ਵੀ ਕੀ ਖਰੀਦਿਆ, ਮੈਂ ਸੱਚੀ ਮੁੱਚੀ ਕੁਛ ਨਹੀਂ ਖਰੀਦਿਆ, ਉਹ ਆਪ ਹੀ ਮੈਨੂੰ ਗਿਫਟ ਦੇਈ ਜਾ ਰਹੇ ਨੇ ਕਦੇ
ਹੂੰ,
ਵਾਹ ਵਾਹ ਵਾਹ।
ਯਾਨੀ ਕਿ ਤੁਸੀਂ ਉਂਝ ਹੀ ਇਕੱਠਾ ਕਰੀ ਜਾ ਰਹੇ ਹੋ।
ਵੀ ਆਹ ਤੁਹਾਡੀ ਵਾਈਫ ਲਈ ਲਿਆਂਦਾ, ਤੁਹਾਡੇ ਲਈ ਲਿਆਂਦਾ ਜੀ। ਉਹ ਮੇਰੇ ਖਿਆਲ ਨਾਲ 2 ਟੈਚੀ ਮੇਰੇ ਭਰ ਗਏ ਗਿਫਟ
ਲਓ ਜੀ। ਅੱਛਾ।
ਕਿਆ ਬਾਤ
ਦੇ ਹੀ।
ਹਾਂ,
ਹੁਣ ਇੱਕ ਰਹਿ ਗਿਆ। ਮੈਂ ਕਿਹਾ ਹੁਣ ਦੱਸੋ ਮੈਂ ਕੀ ਮੈਂ ਪਾਊਂ ਕਾਹਦੇ ਵਿੱਚ ਜਦੋਂ ਮੈਂ ਖਰੀਦੂੰਗਾ?
ਆ ਭਾਜੀ, ਜਿੱਥੇ ਰਹਿ ਰਹੇ ਨੇ ਤੇ ਤੁਸੀਂ ਰਾਬਤਾ ਕਰੋ।
ਭਾਜੀ, ਉਹਨਾਂ ਲੋਕਾਂ ਨੂੰ ਜਾਂ ਉਹਨਾਂ ਲੋਕਾਂ ਨੂੰ ਮੇਰੇ ਨਾਲ ਮਿਲਾ ਦਿਓ।
ਮੈਂ ਜੀ ਕਈ ਸਾਲਾਂ ਦੀ ਘਾਲਣਾ ਕਰਕੇ ਉਹ ਮਿੱਤਰ ਕਮਾਏ ਹੋਏ ਨੇ।
ਜਿਵੇਂ ਤੁਹਾਨੂੰ ਅਵਾਰਡ ਮਿਲਦੇ, ਉਦਾਂ ਤੁਹਾਨੂੰ ਗਿਫਟ ਮਿਲੀ ਜਾਂਦੇ ਹੁਣ।
ਵਾਪਸ ਨਹੀਂ ਮੋੜਦੇ। ਆਹ
ਇਹ ਵੀ ਜੀ ਅਵਾਰਡ ਨੇ ਵੱਡੇ, ਇਹ ਕਿਸੇ ਅਵਾਰਡ ਤੋਂ ਘੱਟ ਨਹੀਂ ਹੈਗੇ।
ਬਿਲਕੁਲ ਇੰਜ ਹੀ, ਮੁਹੱਬਤ ਦਾ ਅਵਾਰਡ ਹੈ। ਸਹੀ ਕਹਿ ਰਹੇ ਹੋ।
ਇੱਥੇ ਮੈਨੂੰ ਐਂ ਲੱਗਦਾ ਹੁੰਦਾ ਕਿ ਮੈਂ ਜੇ ਮੈਂ ਗਵਾਚ ਵੀ ਜਾਵਾਂ ਨਾ, ਮੈਨੂੰ ਲੱਗਦਾ ਮੈਨੂੰ ਗਵਾਚਣ 'ਚ ਵੀ ਮਜ਼ਾ ਆਊਗਾ ਉਰੇ।
ਗਵਾਚਣ ਦਾ ਨਹੀਂ।
ਆਹ, ਕਿਆ ਬਾਤ।
ਆਹਾ।